ਕਰ ਲਾ ਰਾਜੂ
ਕੱਛ ਨਹੀਂ ਤਹਾਂ ਚਾੜੇ ਤੂੰ ਨਹੀਂ ਕੰਮ ਸਰਨਾ ਹਾਂ
ਮੈਂ ਤਾਂ ਮੈਂ ਤਾਂ ਜਮੀ ਨਹੀਂ ਚਾੜਦਾ
ਜਾ ਰਹਿ ਕਰ ਲਾ ਤੂੰ
ਉਹ ਕਰ ਲਈ ਰਹਿ ਰਹਿ ਨੂੰ ਝੋਟੇ ਦਾ ਸੌਦਾ ਪਹਿਲਵਾਨਾ ਪੱਠਾ ਵੇਚਣੀਆਂ ਨੇ
ਮਿੱਟੀ ਨਹੀਂ ਕੱਢਣ ਆਏ ਅਸੀਂ ਪੱਠਾਂ ਵੇਚਣ ਆਇਆ
ਮਿੱਟੀ ਮੈਂ ਕਿਹੜਾ ਇੱਥੇ ਭਾਂਡੂ ਲੈਣ ਆਇਆ ਐ ਪਕਾਈ ਯਾਰ ਤੂੰ ਸਾਈ ਕਦੋਂ ਮੁੜੀ ਐ ਸੌਦਾ ਮੇਰੇ ਨਾਲ ਕਰਦਾ ਕਿਹਦੇ ਨਾਲ ਕਰਦਾ
ਕੀ ਭਗਾਈ ਆ ਰਾਜੂ ਸੌਦਾ ਪੈਸੇ ਉਹ ਦਊਗਾ ਕਿ ਹੁਣ ਜੇ ਤੂੰ ਦੇ ਨਹੀਂ ਤੇਰੇ ਨਾਲ ਚੱਲ ਸਿੱਧਾ ਚੱਲ ਫਿਰ ਹੁਣ ਸਿੱਧਾ ਤੂੰ ਸੌਦਾ ਕਰ
ਮੈਂ ਦੇ ਦੂੰ ਯਾਰ। ਦੋ ਦੋ ਰੁਪਏ ਸਭ ਤੋਂ ਦਾਰੇ ਲੈ ਲੂਗਾ ਬੰਬ ਚੱਲੂ ਕਿ ਪੜਾਕਾ
ਚੱਲ ਐਂ ਤਾਂ ਦੇਖ ਲੈ ਤੂੰ
ਕੱਚਾ ਮੁੱਲ ਨਾ ਲਾਓ ਕਿਸੇ ਦੇ ਪਸ਼ੂ ਨੂੰ ਗਾਲੋ ਨਾ ਠੀਕ ਹੈ ਤੇਰਾ ਰਾਂਝਾ ਰਾਜੀ ਹੈ ਤੇਰਾ ਰਾਂਝਾ ਰਾਜੀ ਹੈ ਪੱਠਾ ਲੈ ਕੇ ਜਾਈ ਨਹੀਂ ਰਾਂਝਾ ਰਾਜੀ
ਹਾਂ ਆਪਾਂ ਗਾਲ ਦੇ ਨਾ ਆਪਾਂ ਮੁੱਲ ਪੱਕਾ ਲਾਇਆ ਬਸ 18 ਹਾਂ
ਬਾਈ ਪਹਿਲਾਂ ਮੇਰੀ ਗੱਲ ਸੁਣੀ ਇੱਕ ਧਿਆਨ ਨਾਲ ਰਾਜੂ ਦੀ ਗੱਲ ਮੈਂ ਵਿਚਾਲੇ ਕੱਢਦਾ ਜੇ ਤੁਹਾਨੂੰ ਪੁੱਗੂਗਾ ਸੌਦਾ ਫੇਰ ਹੋਊਗਾ ਨਾ ਮੇਰੇ ਕਹਿਣ ਤੇ ਕੁਝ ਹੋਣਾ ਨਾ ਇਹਦੇ ਕਹਿਣ ਤੇ ਕੁਝ ਹੋਣਾ ਕਿਸੇ ਦੇ ਕਹਿਣ ਤੇ ਕੁਝ ਨਹੀਂ ਹੋਣਾ ਜੇ ਤੁ ਪੈਸੇ ਤੁਸੀਂ ਦੇਣੇ ਨੇ
ਹੋਰ ਕਿਹੜਾ ਤਰਸੇਮ ਦੇ ਕੇ ਜਾਊ
ਹੂੰ
ਮੈਂ ਦੇ ਦੂੰ ਯਾਰ।
ਨਹੀਂ ਤੂੰ ਵੀ ਦਵਾ ਦਾਂਗੇ
ਇੱਕ ਦਾ ਕਿ ਦੋ ਦਾ ਕਰ ਰਹੇ ਹੋ?
ਦੋ ਦਾ
ਕਿਹੜੀਆਂ ਕਿਹੜੀਆਂ ਵੀਰੇ? ਕਰਿਓ ਬਾਈ ਮੂਰੇ ਇਹ ਵੀ ਦੋ ਦਾ ਸੌਦਾ ਕਰ ਰਹੇ ਨੇ।
ਗੱਲ ਸੁਣ ਛੋਟੇ ਭਾਈ ਕੱਚੀਆਂ ਗੋਲੀਆਂ ਨਾ ਖੇਡ
ਕੀ ਕੀ ਮੰਗਿਆ ਮੇਜਰ?
26000 ਰੁਪਇਆ ਮੰਗਿਆ ਜੀ ਜੋੜੀ ਦਾ
ਭਾਈ ਚੁੱਪ ਯਾਰ 2 ਮਿੰਟ ਮੈਨੂੰ ਗੱਲ ਕਰ ਲੈਂਦੇ ਯਾਰ
ਤੂੰ ਕਰ
ਕਰੋ ਜੀ ਕਰੋ
ਨਹੀਂ ਫਿਰ ਤੂੰ ਹੀ ਕਰ ਲੈ ਯਾਰ ਗੱਲ ਸੁਣ ਬਾਈ ਤੈਨੂੰ ਪੁੱਗਣੀਆਂ ਲੈ ਕੇ ਜਾਈ ਨਹੀਂ ਤੇਰੇ ਗਲ 'ਚ ਰੱਸਾ ਕੋਈ ਨਹੀਂ ਪਾਉਂਦਾ
ਲਾ ਤੂੰ ਕਰ ਲਾ।
ਠੀਕ ਹੈ
ਸਾਈ ਤੇਰੀ ਤੈਨੂੰ ਮਿਲੂ ਗੁਪਤ ਨਹੀਂ ਹੁੰਦੀ ਇਹ ਵੀ ਕੋਈ ਤੇਰੀ ਨੂੰ ਗ- ਜ਼ਬਤ ਕਰ ਲੈਣਾ ਇਹ ਬਿਆਨਾ ਨਹੀਂ ਹੈਗਾ ਜ਼ਮੀਨ ਦਾ ਜਾਂ ਸਾਈ ਦਾ ਬਿਆਨਾ ਉਦੋਂ ਹੈ ਜੇ ਤੂੰ ਸੌਦਾ ਕਰਕੇ ਮੁੱਕਰੇਗਾ ਫਿਰ ਅਸੀਂ ਜ਼ਬਤ ਵੀ ਕਰ ਲੈਂਦੇ ਆ ਠੀਕ ਹੈ ਗੱਲ ਕੱਚਾ ਕੰਮ ਨਹੀਂ ਕਰਦੇ ਕਰਦੇ ਆ ਕੱਚਾ ਪੱਕਾ
ਠੀਕ ਹੈ ਠੀਕ ਹੈ ਹੂੰ ਹੂੰ
ਰਹਿ ਕਰ ਲਾ ਰਾਜੂ ਤੂੰ ਪਹਿਲਾਂ
ਕੱਛ ਨਹੀਂ ਤਹਾਂ ਚਾੜੇ ਤੂੰ ਨਹੀਂ ਕੰਮ ਸਰਨਾ ਹਾਂ
ਮੈਂ ਤਾਂ ਮੈਂ ਤਾਂ ਜਮੀ ਨਹੀਂ ਚਾੜਦਾ
ਜਾ ਰਹਿ ਕਰ ਲਾ ਤੂੰ
ਉਹ ਕਰ ਲਈ ਰਹਿ ਰਹਿ ਨੂੰ ਝੋਟੇ ਦਾ ਸੌਦਾ ਪਹਿਲਵਾਨਾ ਉਰਾ ਆ ਜਾ ਭੱਜਦਾ ਕਾਹਨੂੰ ਐ ਕੀ ਗੱਲ
ਕਰ ਲਾ ਕਰ
ਚੱਲ ਕਰ ਲੈ ਸੁਣ ਲੈ ਗੱਲ ਰਾਜੂ ਸੁਣ ਲੈ।
ਐ ਭੱਜਣਾ ਓਏ ਭੱਜਣਾ ਉਰਾ ਤੂੰ ਤਾਂ ਊਂ ਹੀ ਡਰ ਗਿਆ
ਉਹ ਨਹੀਂ ਭੱਜਦਾ ਉਹ ਨਹੀਂ ਨਹੀਂ ਭੱਜਦਾ
ਉਹ ਉਹ ਗੇਟ ਲਾ ਰਿਹਾ ਉਹ।
ਉਰੇ ਆ ਉਰੇ ਬਾਈ ਦੱਸ ਦੂੰਗਾ ਮੈਂ ਸਭ ਦੇ ਸਾਹਮਣੇ ਹੀ ਦੱਸੂ ਚੋਰੀ ਸੌਦਾ ਨਹੀਂ ਕਰਦਾ ਮੈਂ ਤੂੰ ਨਾ ਲਈ ਯਾਰ ਬਾਈ ਇੱਕੋ ਹੀ ਦੱਸ ਦੇ ਕਿੰਨੇ ਦੀਆਂ ਵੇਚਣੀਆਂ ਨੇ ਛੱਡ 26 ਨੂੰ ਨਾਲੇ 25 ਨੂੰ
ਰਹਿ ਕਰ ਲਾ ਬੋਲ ਨਾਲੇ 25 ਨੂੰ ਨਾਲੇ 26 ਨੂੰ ਤੇ 24000 ਦੀਆਂ ਲੈ ਜਾ
ਹਾਂ ਛੱਡ ਦੇ ਪੱਠਾਂ ਵੇਚਣੀਆਂ ਨੇ
ਮਿੱਟੀ ਨਹੀਂ ਕੱਢਣ ਆਏ ਅਸੀਂ ਪੱਠਾਂ ਵੇਚਣ ਆਇਆ
ਮਿੱਟੀ ਮੈਂ ਕਿਹੜਾ ਇੱਥੇ ਭਾਂਡੂ ਲੈਣ ਆਇਆ
ਪਾਂਡੂ ਇਹ ਲੈਣ ਆਏ ਨੇ ਸਾਰੇ ਉਰੇ ਪਾਂਡੂ ਮਹਿੰਗਾ ਪਾਂਡੂ ਕਿੱਥੋਂ ਮਿਲਦਾ ਲੈ ਮੈਨੂੰ ਦਵਾ ਦੇ ਮੈਨੂੰ ਮੈਂ-
ਹਾਂ, ਵੀ ਚੁੱਲ੍ਹਿਆਂ ਤੇ ਫੇਰਨ ਨੂੰ ਵੀ ਇੱਥੇ ਪੰਡਤ ਨੂੰ ਰੋਟੀ ਖਵਾਉਣੀ ਐ ਵੀ ਚੁੱਲ੍ਹਾ ਸੁੱਚਾ ਕਰਨਾ ਹੈ ਕਿਹਦੇ ਨਾਲ ਗੱਲਾਂ ਕਰਦਾ ਹੈ? ਰਾਜੂ ਐ ਗੱਲਾਂ ਕਰ ਖੁੱਲ ਕੇ ਆ ਨਾ ਸੱਥ ਕਰ ਵੇਚਦੇ ਆ ਪੱਠਾਂ ਹਾਂ ਨਹੀਂ ਓਏ ਨਾ ਲਈ ਤੈਨੂੰ ਮਹਿੰਗੀਆਂ ਲੱਗਣ ਜ਼ਮੀਨਾਂ ਲਈ ਪੂਰੀਆਂ 20000 ਦੀਆਂ ਦੇ
ਉਹ ਵੇਚਦਾ ਸਹੀ ਹੈ ਦੱਸਦਾ ਸਹੀ ਹੋ ਕਿੱਥੋਂ ਦੇ ਦਾਂ 20 ਦੀਆਂ ਮੈਨੂੰ ਲਿਆ ਦੇ ਗਈਆਂ 50 ਪੱਠਾਂ 10 10000 ਦਾ ਗਾਹਕ ਕਮਾਇਆ ਮੰਡੀ ਚੋਰੀ ਅੱਜ ਇੰਨੀ ਪੰਚਾਇਤ ਸੁਣਦੀ ਆ ਜੇ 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 ਮੁੱਕਰੇ ਜੇ ਜੇ
21000 ਦੀਆਂ ਹੋ ਗਈਆਂ ਫੜ ਓਏ ਚੱਕ
ਇਹ ਤੂੰ ਜਾ
ਨਾ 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 ਨਾ
21 ਦੀਆਂ ਹੋ ਗਈਆਂ ਪਰੇ
ਕਿੱਥੋਂ ਹੋ ਜਾਣਗੀਆਂ
ਨਾ ਨਾ ਨਾ।
ਹੋ ਜਾ ਹਟ ਕੇ ਦੇਖ ਤਮਾਸ਼ਾ ਪਿੱਛੇ ਹੋ ਕੇ ਉਹ ਲੈ ਮੈਂ ਡੇਗ ਵੀ ਦੂੰ।
ਰਾਜੂ ਯਾਰ। ਧੱਕਾ ਮੈਂ ਤਾਂ ਉਹੀ ਮਾੜਾ ਧੱਕਾ ਨਾ ਮਾਰਾ। ਮੈਂ ਤਾਂ ਡਿੱਗਣ ਨੂੰ ਤਿਆਰ ਹੋਇਆ ਖੜਾ।
ਬਸ ਚੁੱਪ ਕਰ।
ਮੈਂ ਤਾਂ ਡਿੱਗਣ ਨੂੰ ਤਿਆਰ ਹੋਇਆ ਖੜਾ
ਓਏ ਮੈਨੂੰ ਫੜਾ।
ਨਹੀਂ ਨਹੀਂ।
ਇਹ ਕਿੱਧਰ ਭੱਜਦਾ ਤੂੰ?
ਮੈਂ ਤਾਂ ਡਿੱਗ ਮੈਂ ਤਾਂ ਡਿੱਗਣ ਨੂੰ ਤਿਆਰ ਹੋਇਆ ਖੜਾ।
ਪੂਰਾ ਕਰ ਪੂਰਾ ਉਹੀ ਮਾਰੀ ਨਾ ਪਕਾਈ ਯਾਰ।
ਕੀ ਪਕਾਈ ਆ ਰਾਜੂ?
ਉਹਦੀ ਸਾਈ ਕਦੋਂ ਮੋੜੀ ਐ ਸੌਦਾ ਮੇਰੇ ਨਾਲ ਕਰਦਾ ਕਿਹਦੇ ਨਾਲ ਕਰਦਾ?
ਸੌਦਾ ਪੈਸੇ ਉਹ ਦਊਗਾ ਕਿ ਹੁਣ ਜੇ ਤੂੰ ਦੇ ਦੀ ਤੇਰੇ ਨਾਲ ਚੱਲ ਸਿੱਧਾ ਚੱਲ ਫਿਰ ਹੁਣ ਸਿੱਧਾ ਤੂੰ ਸੌਦਾ ਕਰ।
ਮੈਂ ਦੇ ਦੂੰ ਯਾਰ। ਦੋ ਦੋ ਰੁਪਏ ਸਭ ਤੋਂ ਧਾਰੇ ਲੈ ਲੂੰ ਮੈਂ। ਐਡਾ ਕੀ ਪੱਲਾ ਚੱਕਿਆ ਹੈ? ਪੱਲਾ ਨਾਲੇ ਨਹੀਂ ਫਿਰਦਾ। ਭਰਾ ਲੂੰ ਪੱਲਾ।
ਚੱਕਿਆ ਹੋਈ ਆ।
ਚੱਕਿਆ ਹੈ?
ਆਦੇ ਨਾਲ ਹੀ ਚੱਕੇ ਫਿਰਦਾ।
ਲੈ ਕਹਿੰਦੇ ਪੱਲਾ ਹੀ ਚੱਕਿਆ ਹੋਇਆ ਤੇਰਾ ਤਾਂ
ਆ ਨਾਲ ਚੱਕੀ ਫਿਰਦਾ।
ਖੜੇ ਦੀ ਬੇਇੱਜ਼ਤੀ ਕਰਦੇ ਨੇ।
ਲੈ।
ਨਾਲੇ ਦਿਖਾਈ ਜਾਂਦਾ ਪੱਲਾ ਚੱਕਿਆ ਹੋਇਆ
ਨਾਲੇ ਕਹਿੰਦਾ ਆ ਵੀ ਆਹ ਸੀ ਪੱਲਾ।
ਬਸ ਬੇ। ਦੇਖੋ ਜੀ ਸੰਸਾਰ ਨੂੰ ਸੁਣਾਉਣਾ ਆ ਪਬਲਿਕ ਚੰਗੀ ਆ ਰੱਬ ਵਰਗੀ ਆ ਪਬਲਿਕ। ਇੱਧਰ ਕਰ ਮੂੰਹ ਵੀਡੀਓ ਕਰੀ ਇੱਧਰ ਕਰ ਮੂੰਹ ਲਓ ਇਹਨੂੰ
ਉਹ ਵੀਡੀਓ ਚ ਅੱਜ ਆਉਣ ਦਾ ਮੂਡ ਨਹੀਂ ਹੈਗਾ।
ਆ ਖੜੀ ਆ ਸਾਡੀ ਪਬਲਿਕ ਸਮਾਜ ਰੱਬ ਵਰਗੀ ਹੁੰਦੀ ਆ ਇਹਨਾਂ ਤੋਂ ਬਿਨਾ ਕੁਛ ਨਹੀਂ ਸਾਡੇ ਪੱਲੇ।
ਗੱਲ ਪਤਾ ਕੀ ਹੁੰਦੀ ਆ ਕਹਿੰਦੇ ਨਹੀਂ ਪੈਸੇ ਅਹ, ਪੱਠਾਂ ਵੇਚ ਕੇ ਢਿੱਡ ਭਰ ਜਾਂਦਾ ਅੱਜ ਢਿੱਡ ਭਰੀ ਖੜੇ ਆ।
ਢਿੱਡ ਭਰ ਕੇ ਥੋੜਾ ਜਿਹਾ ਚੀਰਾ ਲਾ ਕੇ ਅਸੀਂ ਕੱਢ ਲਾਂਦੇ ਆ।
ਉਹ ਇੱਥੋਂ ਨਿਕਲੂ ਇਹਦੇ ਚੋਂ।
ਬੱਖੀ ਚ ਲਾ ਕੇ ਚੀਰਾ ਕੱਢਣ ਜਾਣਦੇ ਆ।
ਨਹੀਂ ਫੇਰ ਐ ਨਹੀਂ ਕਢਾਉਂਦੇ।
ਥੋੜੇ ਰੁਪਈਏ ਆਪਾਂ ਕੱਢ ਲਈਏ ਤਰਸੇਮ
ਐ ਤਾਂ ਕੋਈ ਖੂਨ ਟ- ਖੂਨ ਵਾਲਾ ਆਊਗਾ ਦਾਨ ਕਰਨ ਵਾਲਾ ਆਪਾਂ ਕਰ ਵੀ ਦੇਵਾਂਗੇ ਉਹੀ ਥੋੜੀ ਬੱਖੀਆਂ ਪੜਵਾਉਣੀਆਂ ਨੇ।
ਨਾ ਰੁਪਈਆਂ ਦਾ ਦਾਨ ਕਰਿਆ ਕਰ। ਲੈ ਪੱਠਾਂ ਵਿਕ ਗਈਆਂ ਜੀ ਪੱਠਾਂ ਵੇਚਤੀਆਂ। ਬਾਈ ਨੂੰ ਮਹਿੰਗੀਆਂ ਲੱਗਣ ਬਸ਼ੱਕ ਨਾ ਲਵੇ। ਪੱਠਾਂ ਬਾਈ ਨੂੰ ਲੈ ਕੇ ਦੇਤੀਆਂ ਮੇਜਰ ਨੂੰ ਜੇ ਘਾਟਾ ਪਊ 500 ਮੇਰੇ ਪੱਲਿਓਂ ਦੇ ਦੂੰ। ਠੀਕ ਹੈ ਗੱਲ ਬਈ? ਆਹੀ ਹੋ ਸਕਦਾ ਹੈ। 21000 ਦੀਆਂ ਵੇਚਤੀਆਂ ਬਸ ਸਾਡੇ ਦੀਆਂ ਸਾਡੇ ਦੀਆਂ ਬਸ ਸਾਡੇ ਦੀਆਂ ਹੋ ਗਈਆਂ।
ਉਹ 21 ਦਾ ਤਾਂ ਕਹੀ ਜਾਨਾ ਤੂੰ। 21 ਦਾ ਉਹ ਕਾਹਦੀਆਂ ਹੋ ਗਈਆਂ ਸਾਡੇ ਦੀਆਂ?
500 ਉੱਤੇ। 500 ਉੱਤੇ 21 ਤੋਂ
ਇਹਦੇ ਨਾਲ ਤਾਂ ਮੈਂ ਮਰਦਾ ਨਹੀਂ। ਇਹਦੇ ਨਾਲ ਤਾਂ ਮੈਂ ਮਰਦਾ ਨਹੀਂ।
ਹੋ ਪਰੇ ਹਟ ਓ ਲੈ ਜਾ ਯਾਰ।
ਇੱਕ ਮਿੰਟ ਇੱਥੋਂ ਇੱਥੋਂ ਰਾੜ ਫੜਾਈ ਜਾ ਕੇ ਇਹਨੂੰ।
ਓ ਲੈ ਜਾ ਯਾਰ।
ਨਾ ਨਾ ਮਹਿੰਗੀਆਂ ਨੇ ਰਾੜ ਦੀ ਲੋੜ ਨਹੀਂ
ਓ ਲੈ ਜਾ ਯਾਰ ਆ ਜਾ ਭੱਜ
ਉਹ ਯਾਰ ਮੇਰੀ ਗੱਲ। ਲੈ ਜਾ ਯਾਰ ਜਾਂ ਪਰਚੀ ਕਰਾ ਲਿਓ।
ਬਸ ਹੋ ਗਿਆ।
ਮਹਿੰਗੀਆਂ ਨੇ ਯਾਰ ਰਾਜੂ। ਇੱਕੀ ਦਾ ਨਹੀਂ
ਆ ਤਾਂ
ਪਰਚੀ ਤੇਰੀ ਤੇਰੇ ਨਾਲ ਉਹਦੀ ਉਹਦੇ ਨਾਲ ਐ ਨਾ ਸੱਟ ਸਾਡੇ 21 ਦੀਆਂ ਕਰੀਆਂ ਨੇ।
ਛੱਡ ਦੋ ਕੋਈ ਗੱਲ ਨਹੀਂ ਨਹੀਂ ਨਾ ਨਾ ਮਹਿੰਗੀਆਂ ਨੇ।
ਕੋਈ ਗੱਲ ਨਹੀਂ ਵੀਰੇ।
ਇਹ ਮਹਿੰਗੀਆਂ ਨੇ।
ਛੱਡ ਦੋ ਛੱਡ ਦੋ ਛੱਡ ਦੋ
ਪਤੰਦਰਾ ਬੱਕਰੀਆਂ ਬਣੀਆਂ ਪਈਆਂ ਨੇ ਮਹਿੰਗੀਆਂ ਨੇ।
ਛੱਡ ਦੋ ਕੋਈ ਗੱਲ ਨਹੀਂ ਜੇ ਮਹਿੰਗੀਆਂ ਨੇ ਬਾਈ
ਛਾਂਟ ਕੇ ਤੈਨੇ ਪੱਠਾਂ ਕੱਢਣੀਆਂ ਅਗਲੀ ਦੀ ਜਾਨ।
ਸਾਢੇ ਦਸ ਦਸ ਹਜ਼ਾਰ ਦੀ ਹੋ ਗਿਆ।
ਕੀ ਮਾੜੀਆਂ ਨੇ ਇਹ?
ਕੋਈ ਬਕਾਊ ਨਹੀਂ ਹੈ।
ਕੋਈ ਮਾੜੀ ਨਹੀਂ।
ਇਹ ਕੀ ਮਹਿੰਗੀਆਂ ਨੇ ਓਏ 500 ਰੁਪਏ ਨਾਲ।
ਕੋਈ ਫਰਕ ਨਹੀਂ ਪੈਂਦਾ।
ਓ ਜਾ ਮੇਰੇ ਛਾਂਟ ਕੇ ਪੱਠਾਂ ਕੱਢੀਆਂ ਨੇ ਤਾਂ ਉਹਦਾ ਮਾਲ ਵੀ ਤਾਂ ਦੇਖ ਸਿਰੇ ਦਾ ਅਗਲੇ ਦਾ।
ਨਾ ਨਾ ਪੈਸੇ ਆਪਾਂ ਨੇ ਵਧੀਆ ਲਾਤੇ ਮੁੱਲ ਜਮਾ ਸਹੀ
ਕਿੰਨੇ ਤਾਂ ਮੈਂ ਮੁੰਡੇ ਦੇ ਧੱਕੇ ਮਾਰ ਲਏ ਵਿਚਾਰੇ ਦੇ।
ਚਾਹੇ ਹੋਰ ਮਾਰ ਲਾ ਫਿਰ ਕੀ ਹੋ ਗਿਆ ਧੱਕੇ ਨਾਲ ਕੋਈ ਚੱਕਰ ਨਹੀਂ ਕੋਈ ਗੱਲ ਨਹੀਂ।
ਓ ਜਾ ਮੇਰੇ ਯਾਰ ਕੋਈ ਇੱਜ਼ਤ ਕਰਿਆ ਕਰੋ ਬੰਦੇ ਦੀ ਹਾਂ ਪੱਠਾਂ ਤਾਂ ਮੈਂ ਇਹਦੀਆਂ ਵੇਚ ਲੂੰ ਕੋਈ ਗੱਲ ਨਹੀਂ ਆ ਫੜ ਤੇਰੀ ਸਾਈ।
ਉਹ ਵਿਕੀ ਪਈਆਂ ਨੇ।
ਧੰਨਵਾਦ ਮੇਰੇ ਭਾਈ।
ਨਹੀਂ ਲੈਣੀਆਂ ਬਈ।
ਨਾ ਯਾਰ ਮਹਿੰਗੀਆਂ ਨੇ
ਓ ਯਾਰ ਐ ਨਾ ਕਰਿਆ ਕਰੋ ਮੁੱਲ ਹਾਂ
ਉਹ ਕੀ ਯਾਰ ਪੰਜ ਚਾਰ ਪਿੱਛੇ ਉਹ ਕਰਦੇ ਹੋ
ਨਹੀਂ ਬਾਬਾ ਆਪਾਂ ਮੁੱਲ ਵਧੀਆ ਲਾਤਾ ਆਪਾਂ ਕਿਹੜਾ ਟਪਕਾਰ ਮਾਰੀ
ਮੰਨ ਨਾ ਅਗਲੇ ਦਾ ਕੱਚਾ ਕਰਾਇਆ ਕਰੋ।
ਉਹ ਫਿਰ ਪੰਜ ਸੌ
ਆ
ਕਿੱਥੇ ਤੱਕ ਪੁੱਗਦਾ ਤੁਹਾਨੂੰ?
ਐਵੇਂ ਤੈਨੂੰ 25 ਨਹੀਂ 26 ਨਹੀਂ ਕਿਹਾ ਉਹਨੇ 26 ਮੰਗ ਕੇ ਕਿੱਥੇ ਅਗਲਾ ਤਾਰ ਲਿਆ ਮੇਰੇ ਥੱਲੇ।
ਹੈ ਬਾਈ? ਕਿੱਥੇ ਤੱਕ ਪੁੱਗਦਾ ਤੁਹਾਨੂੰ?
ਇਹਦੇ ਨਾਲੋਂ ਛੋਟੀਆਂ ਪੱਠਾਂ ਹੁਣੀ ਵੇਚੀਆਂ ਨੇ ਜਾ ਕੇ ਪਤਾ ਕਰਿਆ ਗੱਡੀ 'ਚ ਲੋਡ ਹੋਈਆਂ ਪਈਆਂ ਨੇ 13 13000 ਦੀਆਂ ਦਿੱਤੀਆਂ ਨੇ। ਬੰਦਾ ਕ ਬੰਦਾ ਦੇਖ ਕੇ ਪੱਠਾਂ ਦਿੰਨੇ ਆ ਵੀ ਗਰੀਬ ਬੰਦੇ ਦੇ ਪਾਲ ਲੂਗਾ ਇਹ- ਇਹਦੇ ਨਾਲੋਂ ਤਾਂ ਇਹਦੇ ਨਾਲੋਂ ਤਾਂ ਛੋਟੀਆਂ ਨੇ ਜਾ ਕੇ ਦੇਖਿਆ ਇੱਥੇ ਹੀ ਖੜੀਆਂ ਨੇ।
ਇੱਕ ਸਾਡੀ ਇੱਜ਼ਤ ਕਰਦੇ ਨੇ ਇਨਸਾਨ ਇਹ
ਆ 65000 ਰੁਪਈਆ ਮੇਰੀ ਜੇਬ 'ਚ ਆ, ਰਬੜ ਪਾਈ ਚਾੜੀ ਖੜੀ ਆ ਇੱਥੇ ਹੁਣੀ ਗਿਣ ਲਾ।
ਨਾ ਪਤਾ ਹੀ
ਪੰਜ ਪੱਠਾਂ ਦਿੱਤੀਆਂ ਨੇ ਆ ਗਿਣ ਲਾ। ਇਹ ਤਾਂ ਐ ਵੀ ਗਰੀਬ ਬੰਦਾ ਆਪਾਂ ਹਰ ਇੱਕ ਦੇਖਦੇ ਹੁੰਨੇ ਆ ਵੀ ਕੌਣ ਕਿੰਨੇ ਕੁ ਕਿੰਨੇ ਕੁ ਕੀ ਗੱਲਬਾਤ ਆ ਹੈਂ
ਉਹ ਯਾਰ ਜਾਤ ਦੀਆਂ ਨੇ ਨਾ ਪੱਠਾਂ ਵਧੀਆ ਨੇ।
ਕਿੱਥੇ ਫਿਰਦਾ ਤੂੰ
ਬੋਲਿਆ ਭਾਈ ਮੇਮਨਾ ਮੈਂ ਘਰੋਂ 10000 ਦਾ ਵੀ ਨਹੀਂ ਦਿੰਦਾ ਦਿੰਦਾ ਐਡਾ ਕੁ ਢਿੱਡ ਚੋਂ ਨਿਕਲਿਆ ਹੋਇਆ ਹਾਂ
ਆ ਇੱਥੇ ਮੇਮਣਾ ਫਿਰਦਾ ਆ ਆ ਮੇਮਣਾ
ਇਹਨੂੰ ਉਹਨਾਂ ਕੰਨੀ ਮੇਮਣੇ ਨੂੰ
ਹਾਂ
ਫਿਰਦਾ ਆਹਾ ਆਹਾ ਆ ਆ ਮੇਮਣਾ
ਹੈ
ਨਿਕਲੇ ਯਾਰ
ਆ ਆ ਮੇਮਣਾ ਆ ਇੱਥੇ ਹੀ ਸੌਦਾ ਹੋਇਆ 14000 ਦਾ ਵੇਚਿਆ ਆ ਫਿਰਦਾ
ਉਹਦੇ ਮੈਂ ਵੀ ਲਵਾਤੇ ਤੇ 13 ਤਾਂ ਦੇ ਮੁੱਲਾ ਪਰ ਦਿੱਤਾ ਨਹੀਂ ਤਾਂ
ਓ ਯਾਰ ਆਪਾਂ ਯਾਰ ਉਹ ਤਾਂ ਕੰਮ ਹੀ ਨਹੀਂ ਕਰਨਾ ਰਾਜੂ ਮਾੜਾ ਡੰਗਰ ਆਪਾਂ ਲੈਣਾ ਨਹੀਂ ਮਾੜਾ ਡੰਗਰ ਆਪਾਂ ਵੇਚਣਾ ਨਹੀਂ
ਕੋਈ ਗੱਲ ਨਹੀਂ ਵੀਰੇ
ਚਲੋ ਬਾਈ ਨਹੀਂ ਪੁੱਗਦਾ ਬਾਈ।
ਨਾ ਨਾ ਧੱਕਾ ਨਹੀਂ ਕਰਨਾ ਬਾਈ ਧੱਕਾ ਨਹੀਂ ਕਰਨਾ।
ਧੱਕਾ ਕੋਈ ਨਹੀਂ ਬਾਈ ਕੋਈ ਧੱਕਾ ਨਹੀਂ।